ਸਤਿ ਸ੍ਰੀ ਅਕਾਲ ਜੀ ਸਾਰੇ ਹੀ ਦੋਸਤ ਮਿੱਤਰਾਂ ਨੂੰ ਜੀ। ਅੱਜ ਆਪਾਂ ਤੁਹਾਨੂੰ ਬਹੁਤ ਹੀ ਵੱਡੀ ਜਾਣਕਾਰੀ ਦੇਣ ਜਾ ਰਹੇ ਹਾਂ ਜੀ ਪੈਟਰੋਲ ਪੰਪਾਂ ਦੀ। ਜਿਵੇਂ ਕਿ ਆਪਾਂ ਪੈਟਰੋਲ ਪੰਪਾਂ 'ਤੇ ਤੇਲ ਹਰ ਵਕਤ ਪਵਾਉਣ ਜਾਂਦੇ ਹਾਂ ਜੀ, ਜਿਵੇਂ ਚਾਹੇ ਦੀ ਡੀਜ਼ਲ ਪਵਾਉਣ ਜਾਈਏ, ਚਾਹੇ ਦੀ ਜਾਈਏ ਪੈਟਰੋਲ ਪਵਾਉਣ। ਦੇਖੋ, ਆਪਾਂ ਨੂੰ ਕਹਿੰਦੇ ਨੇ ਵੀ ਜੀਰੋ ਚੈੱਕ ਕਰੋ ਜੀ, ਆਪਾਂ ਕਹਿੰਦੇ ਹਾਂ ਸਹੀ ਹੈ ਜੀ, ਤੇਲ ਪਾ ਦਿਓ। ਜੀਰੋ ਤੋਂ ਬਗੈਰ ਇੱਕ ਹੋਰ ਬਹੁਤ ਵੱਡੀ ਚੀਜ਼ ਦੇਖਣ ਵਾਲੀ ਹੈ, ਜੋ ਕਿ ਆਪਾਂ ਨਹੀਂ ਦੇਖਦੇ, ਜੋ ਕਿ ਬਹੁਤ ਪੈਟਰੋਲ ਪੰਪਾਂ ਵਾਲੇ ਇਹ ਚੀਜ਼ ਦਾ ਧੋਖਾ ਕਰਦੇ ਨੇ ਆਪਣੇ ਨਾਲ, ਇਕੱਲੀ ਜੀਰੋ ਦਿਖਾਈ ਜਾਂਦੇ ਨੇ। ਅੱਗੇ ਆਪਾਂ ਤੁਹਾਨੂੰ ਦੱਸਦੇ ਹਾਂ ਕੀ ਦੇਖਣਾ, ਕਿ ਤੇਲ ਦੀ ਕੁਆਲਿਟੀ ਦੇਖਣੀ ਹੈ ਜੀ। ਆਹ ਦੇਖੋ ਕੁਆਲਿਟੀ ਇਹ ਤੇਲ ਦੀ, ਜੇ ਪੈਟਰੋਲ ਦੀ ਚਾਹੀਦੀ ਹੈ ਸੱਤ ਹਜ਼ਾਰ ਤੋਂ ਉੱਪਰ, ਜਿਵੇਂ ਕਿ ਇਹਨਾਂ ਦੀ ਹੈਗੀ ਹੈ ਚੁਹੱਤਰ ਸੌ ਚੁਰਾਸੀ। ਇਹ ਤੇ ਪੈਟਰੋਲ ਬਿਲਕੁਲ ਸਹੀ ਹੈ। ਜੇ ਸੱਤ ਹਜ਼ਾਰ ਤੋਂ ਪੈਟਰੋਲ ਦੀ ਕੁਆਲਿਟੀ ਡਾਊਨ ਆਉਂਦੀ ਹੈ ਤਾਂ ਜੀ ਤੇਲ ਸਮਝ ਲਓ ਮਾੜਾ। ਜਿਵੇਂ ਕਿ ਆਹ ਦੇਖੋ, ਇਹਨਾਂ ਨੇ ਜਦੋਂ ਜੀਰੋ ਕਰਿਆ ਤੀ, ਨਾਲ ਹੀ ਕੁਆਲਿਟੀ ਜੀਰੋ ਹੋਈ ਤੀ। ਰੇਟ ਨਹੀਂ ਜੀਰੋ ਹੁੰਦਾ, ਕੁਆਲਿਟੀ 'ਤੇ ਲਾ ਲਓ ਵੀ ਜੀਰੋ ਅਤੇ ਜਿਹੜਾ ਦਾ ਆਪਾਂ ਪਾਉਣਾ, ਇਹ ਦੋਨੇ ਚੀਜ਼ਾਂ ਜੀਰੋ ਹੁੰਦੀਆਂ ਨੇ ਜੀ। ਬਾਕੀ ਆਪਣਾ ਚੈਨਲ ਸਬਸਕ੍ਰਾਈਬ ਵੱਧ ਤੋਂ ਵੱਧ ਕਰੋ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਜੇ ਵੀਡੀਓ ਚੰਗੀ ਲੱਗੀ ਤਾਂ। ਇਸੇ ਤਰ੍ਹਾਂ ਅੱਗੇ ਤੁਹਾਨੂੰ ਆਪਾਂ ਦੱਸਦੇ ਹਾਂ ਡੀਜ਼ਲ ਦੀ, ਡੀਜ਼ਲ ਦੀ ਕੁਆਲਿਟੀ ਵੀ ਕਿੰਨੀ ਹੁੰਦੀ ਹੈ, ਕਿਵੇਂ, ਉਹ ਵੀ ਅੱਗੇ ਤੁਹਾਨੂੰ ਡੀਜ਼ਲ ਵਾਲੀ ਵੀ ਦਿਖਾਉਂਦੇ ਹਾਂ। ਆਹ ਦੇਖੋ, ਜਿਵੇਂ ਹੁਣ ਬਾਈ ਨੇ ਜੀਰੋ ਕਰਿਆ, ਨਾਲ ਹੀ ਕੁਆਲਿਟੀ ਜੀਰੋ ਹੋ ਗਈ। ਜਿਵੇਂ ਕਿ ਦੁਬਾਰੇ ਐਟੋਮੈਟਿਕ ਆ ਗਈ ਸੱਤ ਹਜ਼ਾਰ ਚਾਰ ਸੌ ਚੁਰਾਸੀ। ਇਹ ਤਾਂ ਚਾਹੀਦੀ ਹੈ ਜੀ ਪੈਟਰੋਲ ਦੀ। ਇਦੋਂ ਘੱਟ ਹੁੰਦੀ ਹੈ ਜੇ ਕੁਆਲਿਟੀ ਤਾਂ ਸਮਝ ਲਓ ਤੁਹਾਡੀ ਗੱਡੀ ਨੇ ਐਵਰੇਜ ਨਹੀਂ ਦੇਣੀ। ਜੀਰੋ ਕਿੰਨੀ ਮਰਜ਼ੀ ਦੇਖੀ ਜਾਓ, ਉਹਨੇ ਐਵਰੇਜ ਨਹੀਂ ਦੇਣੀ। ਅੱਗੇ ਤੁਹਾਨੂੰ ਡੀਜ਼ਲ ਦੀ ਵੀ ਦਿਖਾਉਂਦੇ ਆ ਜੀ, ਆ ਜਾਓ। ਇਹ ਡੀਜ਼ਲ ਦੀ ਚਾਹੀਦੀ ਹੈ ਜੀ ਅੱਠ ਹਜ਼ਾਰ ਤੋਂ ਉੱਪਰ ਉੱਪਰ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।